ਭਗਤ ਸਿੰਘ ਤੇ ਉਹਨਾਂ ਦੇ ਸਾਥੀ 1928 10 ਅਗਸਤ ਤੋਂ ਲੈ ਕੇ 1929 ਤੱਕ ਜਿਹੜੇ ਦਸੰਬਰ ਤੱਕ ਉੱਥੇ ਰਹੇ ਆ। ਇਹ ਸਾਬਤ ਹੋ ਗਿਆ ਕਿ ਭਗਤ ਸਿੰਘ ਹੋਰਾਂ ਨਾਲ ਸੰਬੰਧਿਤ ਉਹੀ ਥਾਂ ਏ, ਉਹ ਛੱਡ ਨਹੀਂ ਰਹੇ। ਇਹ ਸਰਕਾਰ ਦੀ ਨਲਾਇਕੀ ਆ, ਇਹ ਡੀਸੀ ਫਿਰੋਜ਼ਪੁਰ ਦੀ ਨਲਾਇਕੀ ਆ। ਉਹਨਾਂ ਕੋਲੇ ਕੋਈ ਸਬੂਤ ਨਹੀਂ, ਕੋਈ ਰਜਿਸਟਰੀ ਨਹੀਂ ਗੀ ਜ਼ਮੀਨ ਦੀ, ਉਸ ਮਕਾਨ ਦੀ, ਕੋਈ ਉਹਨਾਂ ਕੋਲੇ ਲਿਖਤੀ ਪੜਤੀ ਨਹੀਂ ਹੈ, ਉਹ ਕਬਜ਼ਾਧਾਰੀ ਨੇ।
ਜਿਹੜੇ ਬਸੰਤੀ ਰੰਗ ਦੀ ਪੱਗ ਵਰਤ ਕੇ ਤੇ ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਅਰਾ ਵਰਤ ਕੇ ਸੱਤਾ ਦੇ ਵਿੱਚ ਆਏ ਆ। 3 ਐਮਐਲਏ ਫਿਰੋਜ਼ਪੁਰ ਦੇ ਵਿੱਚ ਆ, ਉਹਨਾਂ ਚੋਂ ਕਿਸੇ ਦੀਆਂ ਅੱਖਾਂ ਨਹੀਂ ਖੁੱਲਦੀਆਂ। ਪਤਾ ਨਹੀਂ ਅੱਖਾਂ ਨਹੀਂ ਖੁੱਲਦੀਆਂ ਕਿ ਇਹਨਾਂ ਦੀਆਂ 92 ਦੀਆਂ 92 ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਜਾਂ ਇਹਨਾਂ ਦੀਆਂ ਲੱਤਾਂ ਵੈਸੇ ਹੀ ਭਾਰ ਨਹੀਂ ਝੱਲਦੀਆਂ ਭਗਤ ਸਿੰਘ ਦੇ ਅਸਲੀ ਟਿਕਾਣੇ ਵੱਲ ਜਾਣ।
ਆਪਣੇ ਆਪ ਨੂੰ ਇਨਕਲਾਬੀ ਸਰਕਾਰ ਕਹਾਉਂਦੀ ਆ, ਆਪਣੇ ਆਪ ਨੂੰ ਭਗਤ ਸਿੰਘ ਦੀ ਵਾਰਸ ਕਹਾਉਂਦੀ ਭਗਵੰਤ ਮਾਨ ਖੁਦ ਜਿਹੜੀ ਪੀਲੀ ਪੱਗ ਬੰਨ੍ਹ ਕੇ ਭਗਤ ਸਿੰਘ ਹੋਣ ਦਾ ਭਰਮ ਆ ਜਿਹੜਾ ਖੜਾ ਕਰਦਾ, ਉਸ ਸਰਕਾਰ ਨੇ ਦੋ ਕਮਰੇ ਜਿਹੜੇ ਭਗਤ ਸਿੰਘ ਹੋਣਾਂ ਨੂੰ ਉਹ ਛਡਾਉਣ ਜੋਗੀ ਨਹੀਂ। ਇੰਨੀ ਕੁ ਤਾਂ ਇਹਨਾਂ ਦਾ ਇਨਕਲਾਬੀ ਪੁਣਾ, ਇੰਨਾ ਕੁ ਤਾਂ ਇਹਨਾਂ ਦਾ ਜਿਹੜਾ ਭਗਤ ਸਿੰਘ ਦੇ ਨਾਲ ਉਹ ਪਿਆਰ ਆ।
ਸਾਰੇ ਲੋਕ ਚਾਹੁੰਦੇ ਆ ਕਿ ਉਹ ਜਿਹੜੀ ਇਤਿਹਾਸਕ ਇਮਾਰਤ ਆ ਉੱਥੇ ਯਾਦਗਾਰ ਸ਼ਹੀਦਾਂ ਦੀ ਜਿਹੜੀ ਬਣਨੀ ਚਾਹੀਦੀ ਆ, ਪਰ ਫਿਰੋਜ਼ਪੁਰ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਿਹੜੇ ਨਕਲੀ ਇਨਕਲਾਬੀ ਨੇ ਭਗਵੰਤ ਮਾਨ ਹੁਰੀ, ਇਹ ਨਹੀਂ ਚਾਹੁੰਦੇ ਕਿ ਅਸਲੀ ਇਨਕਲਾਬੀਆਂ ਦੀ ਗੱਲ ਕੀਤੀ ਜਾ ਸਕੇ।
ਭਗਵੰਤ ਮਾਨ ਹੋਰਾਂ ਦੇ ਸਾਰੀ ਗੱਲ ਧਿਆਨ 'ਚ ਆ, ਉਹਨਾਂ ਨੂੰ ਇਹ ਸਾਰੀ ਰਿਪੋਰਟ ਆ, ਪਰ ਮਾਮਲਾ ਸਿਰਫ ਤੇ ਸਿਰਫ ਭਗਤ ਸਿੰਘ ਹੋਰਾਂ ਦਾ ਨਾਂ ਵਰਤਣਾ ਸੀ, ਉਹਨਾਂ ਨੇ ਵਰਤ ਲਿਆ, ਕੁਰਸੀ ਲੈਣੀ ਸੀ ਉਹਨਾਂ ਨੂੰ ਮਿਲ ਗਈ। ਹੁਣ ਭਗਤ ਸਿੰਘ ਹੋਰਾਂ ਨਾਲ ਕੋਈ ਵਾਹ ਵਾਸਤਾ ਨਹੀਂ, ਉਹਨਾਂ ਨਾਲ ਸੰਬੰਧਿਤ ਟਿਕਾਣੇ, ਉਹਨਾਂ ਨਾਲ ਸੰਬੰਧਿਤ ਯਾਦਗਾਰੀਆਂ ਉਵੇਂ ਹੀ ਜਿਹੜੀਆਂ ਉਹ ਰੁਲ ਰਹੀਆਂ ਨੇ।
ਉਹਨਾਂ ਨੂੰ ਡਰ ਇਸੇ ਗੱਲ ਦਾ ਸਤਾ ਰਿਹਾ ਕਿ ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਨੇ ਗੋਰੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਕੱਢਿਆ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ, ਜੇਕਰ ਤੂੜੀ ਬਾਜ਼ਾਰ ਵਾਲਾ ਗੁਪਤ ਟਿਕਾਣਾ ਬਚਾਇਆ ਗਿਆ, ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਕੁਰਾਹੇ ਪਈ ਹੋਈ ਆ, ਫਿਰ ਉਹ ਇਸ ਇਤਿਹਾਸ ਨਾਲ ਜੁੜੂਗੀ ਤੇ ਫਿਰ ਜੋ ਸਮਾਜ ਦੇ ਵਿੱਚ ਇਹਨਾਂ ਭ੍ਰਿਸ਼ਟ ਲੀਡਰਾਂ ਨੇ ਗੰਦ ਪਾ ਰੱਖਿਆ, ਫਿਰ ਉਹਨੂੰ ਸਾਫ਼ ਕਰਨ ਵਾਲੇ ਪਾਸੇ ਵੀ ਜਿਹੜੀ ਤੁਰੂਗੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਫਿਰੋਜ਼ਪੁਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਗੁਪਤ ਟਿਕਾਣਾ, ਜਿਸ ਦੇ ਉੱਪਰ ਕਬਜ਼ਾ ਜਿਹੜਾ ਆ ਇੱਕ ਦੁਕਾਨਦਾਰ ਦਾ ਆ। ਹਾਲਾਂਕਿ ਉਸ ਤੇ ਚਰਚਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਉਹਨੂੰ ਛਡਾਉਣ ਦੀ ਕੋਸ਼ਿਸ਼ ਪਹਿਲਾਂ ਵੀ ਹੁੰਦੀ ਰਹੀ, ਪਰ ਹੁਣ ਨੌਜਵਾਨ ਭਾਰਤ ਸਭਾ ਦੇ ਵੱਲੋਂ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਕਿ ਉਸ ਨੂੰ ਜਿਹੜਾ ਹੈਗਾ ਆਜ਼ਾਦ ਕਰਵਾਇਆ ਜਾ ਸਕੇ ਉਸ ਕਬਜ਼ੇ ਤੋਂ। ਨੌਜਵਾਨ ਭਾਰਤ ਸਭਾ ਤੋਂ ਮੇਰੇ ਨਾਲ ਯੂਥ ਆਗੂ ਜਿਹੜੇ ਹੈਗੇ ਆ ਨਿਹਾਲ ਸਿੰਘ ਤੇ ਮੰਗਾ ਸਿੰਘ ਆਜ਼ਾਦ ਹੋਣਗੇ, ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਦੋਨਾਂ ਦਾ ਸਵਾਗਤ ਹੈ RMB television.
ਬਹੁਤ ਬਹੁਤ ਧੰਨਵਾਦ ਜੀ RMB television.
ਸਵਾਗਤ, ਧੰਨਵਾਦ ਬਾਈ ਜੀ। ਕਿਵੇਂ ਦੇਖਦੇ ਹੋ ਕਿ ਇੱਕ ਦੁਕਾਨਦਾਰ ਦਾ ਕਬਜ਼ਾ ਆ, ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ ਛਡਾਉਣ ਦੀਆਂ, ਨਲਾਇਕੀ ਕਿਸ ਦੀ ਮੰਨਦੇ ਹੋ ਕਿ ਹਾਲੇ ਤੱਕ ਉਹ ਕਬਜ਼ਾ ਜਿਉਂਦਾ ਤਿਉਂ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਗੁਪਤ ਟਿਕਾਣਾ ਜਿਹਨੂੰ ਕਿ ਸਾਂਭਿਆ ਜਾਣਾ ਚਾਹੀਦਾ ਸੀ, ਸੰਭਾਲਿਆ ਜਾਣਾ ਚਾਹੀਦਾ ਸੀ, ਤਾਂ ਜੋ ਆਉਣ ਵਾਲੇ ਯੂਥ ਨੂੰ ਉਹ ਚੀਜ਼ਾਂ ਦਿਖਾਈਆਂ ਜਾ ਸਕਣ, ਪਰ ਉਹਦੇ ਉੱਪਰ ਕਬਜ਼ਾ, ਨਲਾਇਕੀ ਕਿਸ ਦੀ ਮੰਨਦੇ ਹੋ?
ਨਲਾਇਕੀ ਇਹ ਬਿਲਕੁਲ ਸਰਕਾਰ ਦੀ ਹੈ ਜੀ। ਦੇਖੋ, ਅੱਜ ਆਮ ਆਦਮੀ ਪਾਰਟੀ ਸਰਕਾਰ ਆਈ ਨੂੰ ਵੀ ਲਗਭਗ 3 ਸਾਲ ਹੋਣ ਵਾਲੇ ਆ। ਕਾਂਗਰਸ ਦੀ ਗਵਰਨਮੈਂਟ ਵੀ ਰਹਿ ਕੇ ਗਈ ਆ, ਅਕਾਲੀ ਦਲ ਦੀ ਗਵਰਨਮੈਂਟ ਵੀ ਲੰਮਾ ਸਮਾਂ ਰਹਿ ਕੇ ਗਈ ਆ। ਇਹ ਟਿਕਾਣੇ ਦੀ ਖੋਜ ਆ ਜਿਹੜੀ 2014 ਤੋਂ ਪਹਿਲਾਂ ਦੀ ਕੀਤੀ ਵੀ ਆ। ਰਕੇਸ਼ ਕੁਮਾਰ ਹੋਰਾਂ ਦੇ ਇਤਿਹਾਸਕਾਰ ਜਿਹੜੇ ਹੈਗੇ ਆ, ਉਹਨਾਂ ਨੇ ਸਾਬਤ ਕਰਤਾ ਕਿ ਇੱਥੇ ਭਗਤ ਸਿੰਘ ਤੇ ਉਹਨਾਂ ਦੇ ਸਾਥੀ 1928 10 ਅਗਸਤ ਤੋਂ ਲੈ ਕੇ 1929 ਤੱਕ ਜਿਹੜੇ ਦਸੰਬਰ ਤੱਕ ਉੱਥੇ ਰਹੇ ਆ। ਉਸ ਟਿਕਾਣੇ ਨੂੰ ਉਹਨਾਂ ਨੇ ਕਿਰਾਏ ਤੇ ਲਿਆ ਔਰ ਉੱਥੇ ਉਹ ਬੰਦੇ ਰਹਿੰਦੇ ਰਹੇ ਜਿਨ੍ਹਾਂ ਨੂੰ ਫਾਂਸੀ ਹੋਈ ਇਤਿਹਾਸ ਦੇ ਵਿੱਚ, ਕਾਲੇ ਪਾਣੀ ਦੀ ਸਜ਼ਾ ਹੋਈ ਤੇ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਲੰਮੀਆਂ ਸਜ਼ਾਵਾਂ ਹੋਈਆਂ ਨੇ, ਉਹ ਉੱਥੇ ਰਹਿੰਦੇ ਰਹੇ ਆ। ਜਿਹੜਾ ਪੰਜਾਬ ਸਰਕਾਰ ਦਾ ਵਿਭਾਗ ਆ, ਸੈਰ ਸਪਾਟਾ ਵਿਭਾਗ, ਉਹਨੇ ਜਿਹੜਾ ਆਪਦੇ ਕਾਗਜ਼ੀ ਪੱਤਰੀ ਇਹ ਡਿਕਲੇਅਰ ਕਰ ਚੁੱਕੇ ਆ ਕਿ ਹਿਸਟੋਰੀਕਲ ਮੋਨੂਮੈਂਟ ਆ। ਸੱਭਿਆਚਾਰਕ ਵਿਭਾਗ ਨੇ ਵੀ ਆਪਦਾ ਬੋਰਡ ਲਾਈ ਰੱਖਿਆ ਦਫ਼ਤਰ ਦੇ ਸਾਹਮਣੇ ਤੇ ਪ੍ਰਿੰਸੀਪਲ ਸੈਕਟਰੀ ਅੰਜਲੀ ਭਾਵਰਾ 2015 ਦੇ ਵਿੱਚ ਨੋਟੀਫਿਕੇਸ਼ਨ ਭੇਜ ਦਿੰਦੇ ਆ ਕਿ ਹਿਸਟੋਰੀਕਲ ਮੋਨੂਮੈਂਟ ਆ। ਉਸ ਤੋਂ ਬਾਅਦ ਕੋਈ ਜਿਹੜੀ ਕਾਰਵਾਈ ਨਹੀਂ ਹੋਈ। ਅਸੀਂ ਲਗਭਗ 8 ਤੋਂ 10 ਸਾਲ ਹੋ ਗਏ ਇਸ ਬਿਲਡਿੰਗ ਨੂੰ ਬਚਾਉਣ ਦੇ ਲਈ, ਜਿਹੜਾ ਭਗਤ ਸਿੰਘ ਹੋਰਾਂ ਦੀ ਪਾਰਟੀ HSRA ਉਹਦਾ ਹੈੱਡਕੁਆਟਰ ਆ ਪੰਜਾਬ ਦਾ, ਤੇ ਉਹਨੂੰ ਬਚਾਉਣ ਲਈ ਅਸੀਂ ਲਗਾਤਾਰ ਜਿਹੜਾ ਉਹ ਸੰਘਰਸ਼ ਕਰ ਰਹੇ ਹਾਂ। ਦੇਖੋ, ਅੱਜ ਸਰਕਾਰ ਕਈ ਪ੍ਰੋਜੈਕਟ, ਕੋਈ ਸੜਕੀ ਪ੍ਰੋਜੈਕਟ ਲੈ ਕੇ ਆਈ ਹੈ, ਜਿਹਦੇ 'ਚ ਭਾਰਤਮਾਲਾ ਪ੍ਰੋਜੈਕਟ ਆ। ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਉਹ ਉਹਨਾਂ ਨੂੰ ਬਿਨਾਂ ਪੁੱਛੇ ਵੀ, ਬਿਨਾਂ ਉਹਨਾਂ ਦੀ ਇਜਾਜ਼ਤ ਲਏ ਵੀ ਖੋਹ ਲਈ ਗਈ। ਜਦੋਂ ਉਹਨਾਂ ਨੇ ਮੁਆਵਜ਼ਾ ਵੱਧ ਮੰਗਣ ਦੀ ਕੋਸ਼ਿਸ਼ ਕੀਤੀ ਤੇ ਛੱਲੀਆਂ ਵਾਂਗ ਕੁੱਟਿਆ ਗਿਆ। ਤੁਸੀਂ ਰੋਜ਼ਾਨਾ ਲਾਠੀ ਚਾਰਜ ਦੇਖਦੇ ਹੋ, ਜੇਲ੍ਹਾਂ 'ਚ ਦੇਖਦੇ ਹੋ, ਪਰਚੇ ਪਾ ਪਾ ਕੇ ਹਰ ਹਾਲਤ ਦੇ ਵਿੱਚ ਹਜ਼ਾਰਾਂ ਏਕੜ ਖੋਹ ਕੇ ਜਿਹੜਾ ਕਾਰਪੋਰੇਟ ਨੂੰ ਸਰਕਾਰ ਦੇਣਾ ਚਾਹੁੰਦੀ ਹੈ। ਚਾਹੇ ਹਜ਼ਾਰਾਂ ਏਕੜ ਜੰਗਲ ਕੱਟੇ ਜਾ ਰਹੇ ਹੋਣ, ਉਹ ਅਡਾਨੀਆਂ ਅੰਬਾਨੀਆਂ ਨੂੰ ਹਸਦੇਵ ਜਿਹੜਾ ਜੰਗਲ ਆ ਸਾਰਾ ਉਜਾੜ ਕੇ ਉਹ ਦਿੱਤਾ ਜਾ ਰਿਹਾ, ਚਾਹੇ ਸੜਕੀ ਪ੍ਰੋਜੈਕਟ ਲੰਘਾ ਕੇ, ਚਾਹੇ ਕੁਝ ਵੀ ਕਾਰਪੋਰੇਟ ਦੀ ਸੇਵਾ 'ਚ ਜੋ ਵੀ ਉਹਨਾਂ ਤੋਂ ਹੁੰਦਾ ਉਹ ਕਰਦੇ ਆ। ਇਹ ਭਲਾ ਲੋਕਾਂ ਨੂੰ ਕੁੱਟ ਕੇ ਜੇਲ੍ਹਾਂ 'ਚ ਪਾ ਕੇ ਕੁਝ ਵੀ ਕਰਨਾ ਪਵੇ, ਫਿਰ ਲੋਕਾਂ ਦੀ ਜ਼ਮੀਨ, ਲੋਕਾਂ ਦੇ ਜੰਗਲ ਆ ਜਿਹੜੇ ਉਹ ਕੌਡੀਆਂ ਦੇ ਭਾਅ ਲਟਾਏ ਜਾ ਰਹੇ ਆ। ਪਰ ਆਪਣੇ ਆਪ ਨੂੰ ਇਨਕਲਾਬੀ ਸਰਕਾਰ ਕਹਾਉਂਦੀ ਆ, ਆਪਣੇ ਆਪ ਨੂੰ ਭਗਤ ਸਿੰਘ ਦੀ ਵਾਰਸ ਕਹਾਉਂਦੀ ਉਹ ਸਰਕਾਰ ਜਿਹਨੇ ਭਗਤ ਸਿੰਘ ਦੇ ਨਾਂ ਤੇ ਖਟਕੜ ਕਲਾਂ 'ਚ ਸਹੁੰ ਚੁੱਕ ਸਮਾਗਮ ਕਰਿਆ, ਭਗਵੰਤ ਮਾਨ ਖੁਦ ਜਿਹੜੀ ਪੀਲੀ ਪੱਗ ਬੰਨ੍ਹ ਕੇ ਭਗਤ ਸਿੰਘ ਹੋਣ ਦਾ ਭਰਮ ਆ ਜਿਹੜਾ ਖੜਾ ਕਰਦਾ, ਉਸ ਸਰਕਾਰ ਨੇ ਦੋ ਕਮਰੇ ਜਿਹੜੇ ਭਗਤ ਸਿੰਘ ਹੋਣਾਂ ਨੂੰ ਉਹ ਛਡਾਉਣ ਜੋਗੀ ਨਹੀਂ ਹੈ। ਇੰਨੀ ਕੁ ਤਾਂ ਇਹਨਾਂ ਦਾ ਇਨਕਲਾਬੀ ਪੁਣਾ, ਇੰਨਾ ਕੁ ਤਾਂ ਇਹਨਾਂ ਦਾ ਜਿਹੜਾ ਭਗਤ ਸਿੰਘ ਦੇ ਨਾਲ ਉਹ ਪਿਆਰ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਰਕਾਰ ਦੀ ਬਿਲਕੁਲ ਨਲਾਇਕੀ ਆ, ਨਹੀਂ ਤਾਂ ਕੋਈ ਇੱਕ ਬੰਦਾ ਜਿਹੜਾ ਉੱਥੇ ਉਹਨਾਂ ਕੋਲੇ ਕੋਈ ਸਬੂਤ ਨਹੀਂ, ਕੋਈ ਰਜਿਸਟਰੀ ਨਹੀਂ ਗੀ ਜ਼ਮੀਨ ਦੀ, ਉਸ ਮਕਾਨ ਦੀ, ਕੋਈ ਉਹਨਾਂ ਕੋਲੇ ਲਿਖਤੀ ਪੜਤੀ ਨਹੀਂ ਹੈ, ਉਹ ਕਬਜ਼ਾਧਾਰੀ ਨੇ। ਉਹ ਬੰਦੇ ਪਿਛਲੇ ਲੰਮੇ ਸਮੇਂ ਤੋਂ ਉੱਥੇ ਕਬਜ਼ਾ ਕਰੀ ਬੈਠੇ ਆ। ਇਹ ਸਾਬਤ ਹੋ ਗਿਆ ਕਿ ਭਗਤ ਸਿੰਘ ਹੋਰਾਂ ਨਾਲ ਸੰਬੰਧਿਤ ਉਹੀ ਥਾਂ ਏ, ਉਹ ਛੱਡ ਨਹੀਂ ਰਹੇ। ਇਹ ਸਰਕਾਰ ਦੀ ਨਲਾਇਕੀ ਆ, ਇਹ ਡੀਸੀ ਫਿਰੋਜ਼ਪੁਰ ਦੀ ਨਲਾਇਕੀ ਆ। ਇਹਦੇ ਖਿਲਾਫ ਅਸੀਂ ਜਿਹੜਾ 26 ਸਤੰਬਰ ਤੋਂ ਨੌਜਵਾਨ ਭਾਰਤ ਸਭਾ ਵੱਲੋਂ ਡੀਸੀ ਦਫ਼ਤਰ ਦੇ ਸਾਹਮਣੇ ਪੱਕਾ ਮੋਰਚਾ ਲਾ ਕੇ ਬੈਠ ਰਹੇ ਹਾਂ ਤੇ ਮੰਗ ਕਰ ਰਹੇ ਹਾਂ ਕਿ ਸਰਕਾਰ ਇੰਨੀ ਇਤਿਹਾਸਕ ਜਗ੍ਹਾ ਨੂੰ ਸਾਂਭੇ।
ਇਸ ਬਾਬਤ ਜਿਵੇਂ ਤੁਸੀਂ ਵੀ ਗੱਲ ਕਰੀ ਕਿ ਭਗਵੰਤ ਸਿੰਘ ਮਾਨ ਨੇ ਖਟਕੜ ਕਲਾਂ ਤੋਂ ਸਹੁੰ ਚੁੱਕੀ ਸੀ, ਭਗਤ ਸਿੰਘ ਦੀਆਂ ਗੱਲਾਂ ਉਹ ਆਮ ਆਏ ਦਿਨ ਜਿਹੜਿਆ ਕਰਦੇ ਆ, ਆਮ ਸਟੇਜਾਂ ਤੋਂ ਕਰਦੇ ਆ, ਭਾਵੇਂ ਉਹ ਸੱਤਾ ਚ ਆਉਣ ਤੋਂ ਬਾਅਦ ਦੀ ਗੱਲ ਹੋਵੇ, ਭਾਵੇਂ ਪਹਿਲਾਂ ਦੀ ਗੱਲ ਹੋਵੇ। ਇਸ ਬਾਬਤ ਮੁੱਖ ਮੰਤਰੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਕਿ ਕੀ ਪਤਾ ਉਹਨਾਂ ਦੇ ਧਿਆਨ ਦੇ ਵਿੱਚ ਨਾ ਹੋਵੇ, ਤਾਂ ਜੋ ਸਿੱਧਾ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਜਾ ਸਕੇ ਕਿ ਭਾਈ ਜਿਹੜੇ ਭਗਤ ਸਿੰਘ ਦੀਆਂ ਗੱਲਾਂ ਤੁਸੀਂ ਕਰਦੇ ਹੋ, ਉਸ ਦੀ ਇਤਿਹਾਸਕ ਜਗ੍ਹਾ ਦੇ ਉੱਪਰ ਕਬਜ਼ਾ ਇੱਕ ਦੁਕਾਨਦਾਰ ਦਾ ਆ।
ਜਸ ਜੀ, ਤੁਸੀਂ ਯਕੀਨ ਮੰਨੋਗੇ, ਅਸੀਂ 8 ਸਾਲ ਤੋਂ ਤਾਂ ਲਗਾਤਾਰ ਹੀ ਲੱਗੇ ਰਹੇ ਹਾਂ, ਲਗਾਤਾਰ ਜਿਹੜਾ ਸੰਘਰਸ਼ ਸਾਡਾ ਚੱਲਦਾ ਰਿਹਾ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅਸੀਂ ਵਿਧਾਇਕ ਆ ਜਿਹੜੇ ਜਿੰਨੇ ਵਿਧਾਇਕ ਸਾਡੇ ਏਰੀਏ 'ਚ ਪੈਂਦੇ ਆ, ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ। ਇੱਥੋਂ ਤੱਕ ਕਿ ਅਸੀਂ ਜਿਹੜਾ ਚੇਤਨ ਸਿੰਘ ਜੌੜਾ ਮਾਜਰਾ ਸਮਾਣੇ ਤੋਂ ਵਿਧਾਇਕ ਆ, ਉਹਨੂੰ ਮੰਗ ਪੱਤਰ ਦਿੱਤਾ, ਮੋਗੇ ਤੋਂ ਮੈਡਮ ਅਮਨ ਅਰੋੜਾ ਉਹਨੂੰ ਮੰਗ ਪੱਤਰ ਦਿੱਤਾ, ਮੁਕਤਸਰ ਤੋਂ ਕਾਕਾ ਬਰਾੜ ਇਹਨਾਂ ਦਾ ਵਿਧਾਇਕ ਆ, ਫਿਰੋਜ਼ਪੁਰ ਤੋਂ ਫੌਜਾ ਸਿੰਘ ਸਰਾਰੀ ਇਹਨਾਂ ਦਾ ਵਿਧਾਇਕ ਆ ਗੁਰੂ ਸਾਹਿਬ ਤੋਂ, ਈਵਨ ਕਿ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਤੇ ਇੱਥੋਂ ਕੋਟਕਪੂਰੇ ਤੋਂ ਜਿਹੜੇ ਵਿਧਾਇਕ ਨੇ ਤੇ ਸਪੀਕਰ ਵੀ ਨੇ ਵਿਧਾਨ ਸਭਾ ਦੇ ਸੰਧਵਾਂ ਸਾਹਿਬ, ਉਹਨਾਂ ਨੇ ਸਾਰਾ ਮਸਲਾ ਧਿਆਨ 'ਚ ਆ।
ਕੁਲਤਾਰ ਸਿੰਘ ਸੰਧਵਾਂ।
ਤੇ ਇਹ ਹੋ ਹੀ ਨਹੀਂ ਸਕਦਾ ਜੇ ਉਹਨਾਂ ਦੇ ਕੈਬਨਿਟ ਮੰਤਰੀਆਂ ਦੇ ਧਿਆਨ 'ਚ ਹੋਵੇ। ਅਨਮੋਲ ਗਗਨ ਮਾਨ ਇਹਨਾਂ ਦੇ ਕੈਬਨਿਟ ਮੰਤਰੀ ਨੇ, ਉਹਦੇ ਘਰ ਦਾ ਅਸੀਂ ਇੱਕ ਵਾਰੀ ਜਿਹੜਾ ਘਿਰਾਓ ਕਰਨ ਦਾ ਸੱਦਾ ਦਿੱਤਾ, 39 ਸੈਕਟਰ ਮਾਰਚ ਕਰਿਆ, ਉੱਥੋਂ ਉਹਨਾਂ ਦੇ ਜਿਹੜੇ ਸਾਰੇ ਅਮਲੇ ਫੈਲੇ ਨੇ ਸਾਡੇ ਮੰਗ ਪੱਤਰ ਲਏ ਤੇ ਇਹ ਕਿਹਾ ਕਿ ਮਸਲਾ ਹੱਲ ਕਰਾਵਾਂਗੇ। ਅਸੀਂ ਉਹਨਾਂ ਦਾ ਖਰੜ ਵਿਖੇ ਜਿਹੜਾ ਦਫ਼ਤਰ ਘੇਰਿਆ, ਅਸੀਂ ਸੰਗਰੂਰ ਵੀ ਕਈ ਪ੍ਰੋਟੈਸਟ ਕੀਤੇ ਆ। ਭਗਵੰਤ ਮਾਨ ਹੋਰਾਂ ਦੇ ਸਾਰੀ ਗੱਲ ਧਿਆਨ 'ਚ ਆ। ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਰਿਪੋਰਟ ਨਾ ਹੁੰਦੀ ਹੋਵੇ ਜਾਂ ਕੋਈ ਇੰਟੈਲੀਜੈਂਸ ਰਿਪੋਰਟ ਨਾ ਹੁੰਦੀ ਹੋਵੇ, ਉਹਨਾਂ ਨੂੰ ਇਹ ਸਾਰੀ ਰਿਪੋਰਟ ਆ। ਪਰ ਮਾਮਲਾ ਸਿਰਫ ਤੇ ਸਿਰਫ ਭਗਤ ਸਿੰਘ ਹੋਰਾਂ ਦਾ ਨਾਂ ਵਰਤਣਾ ਸੀ, ਉਹਨਾਂ ਨੇ ਵਰਤ ਲਿਆ, ਕੁਰਸੀ ਲੈਣੀ ਸੀ ਉਹਨਾਂ ਨੂੰ ਮਿਲ ਗਈ। ਹੁਣ ਭਗਤ ਸਿੰਘ ਹੋਰਾਂ ਨਾਲ ਕੋਈ ਵਾਹ ਵਾਸਤਾ ਨਹੀਂ, ਉਹਨਾਂ ਨਾਲ ਸੰਬੰਧਿਤ ਟਿਕਾਣੇ, ਉਹਨਾਂ ਨਾਲ ਸੰਬੰਧਿਤ ਯਾਦਗਾਰੀਆਂ ਉਵੇਂ ਹੀ ਜਿਹੜੀਆਂ ਉਹ ਰੁਲ ਰਹੀਆਂ ਨੇ।
ਤਾਂ ਫਿਰ ਤੁਹਾਨੂੰ ਕੀ ਲੱਗਦਾ ਵੀ ਆਨਾਕਾਨੀ ਕਿਉਂ ਕੀਤੀ ਜਾ ਰਹੀ ਹੈ? ਹਾਲਾਂਕਿ ਤੁਸੀਂ ਕਿਹਾ ਵੀ ਉਹਨਾਂ ਨੇ ਸਿਰਫ ਨਾਮ ਵਰਤਣਾ ਸੀ, ਵਰਤ ਲਿਆ, ਪਰ ਉਹ ਕਹਿੰਦੇ ਸੀ ਕਿ ਜੋ ਪਿਛਲੀਆਂ ਸਰਕਾਰਾਂ ਕਰਦੀਆਂ ਅਸੀਂ ਵੈਸਾ ਕੁਝ ਨਹੀਂ ਕਰਾਂਗੇ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਹਾਂ, ਪਿਛਲੀਆਂ ਸਰਕਾਰਾਂ ਵੇਲੇ ਵੀ ਰੌਲਾ ਜਿਹੜਾ ਉਹ ਪਾਇਆ, ਪਰ ਆਨਾਕਾਨੀ ਫਿਰ ਕੀਤੀ ਕਿਉਂ ਜਾ ਰਹੀ ਹੈ? ਕਾਰਨ ਵਜ੍ਹਾ ਤੁਹਾਨੂੰ ਕੀ ਲੱਗਦੀ ਹੈ, ਕਿਹੜੀ ਵਜ੍ਹਾ ਆ?
ਵਜ੍ਹਾ ਸਾਨੂੰ ਇਹ ਲੱਗਦੀ ਹੈ ਕਿ ਸਰਕਾਰ ਚਾਹੁੰਦੀ ਨਹੀਂ ਕਿ ਸ਼ਹੀਦਾਂ ਦੇ ਜਿਹੜੇ ਟਿਕਾਣੇ ਜਾਂ ਉਹਨਾਂ ਦਾ ਇਤਿਹਾਸ ਆ ਜਿਹੜਾ ਬਚਾਇਆ ਜਾ ਸਕੇ, ਕਿਉਂਕਿ ਅੱਜ ਜਦੋਂ ਪੂਰੇ ਮੁਲਕ ਦੇ ਵਿੱਚ ਬੇਰੁਜ਼ਗਾਰੀ ਆ, ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾਖੋਰੀ ਆ, ਇੱਥੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਪੰਜਾਬ ਦੀ ਜਵਾਨੀ ਇੱਥੋਂ ਪ੍ਰਵਾਸ ਕਰ ਰਹੀ ਹੈ ਤੇ ਪੰਜਾਬ ਦੀ ਜਵਾਨੀ ਸੰਕਟ 'ਚ ਆ। ਜਦੋਂ ਕੋਈ ਵੀ ਕੌਮਾਂ ਸੰਕਟ 'ਚ ਹੋਣ, ਜਦੋਂ ਕੋਈ ਵੀ ਜਿਹੜੇ ਸਮਾਜ ਸੰਕਟ 'ਚ ਹੁੰਦੇ ਆ ਤੇ ਉਹ ਇਤਿਹਾਸ ਤੋਂ ਸਿੱਖਦੇ ਆ ਤੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਅੱਗੇ ਵਧਦੇ ਆ। ਇਸ ਕਰਕੇ ਹੁਣ ਸਰਕਾਰਾਂ ਨੂੰ ਇਹ ਪਤਾ ਕਿ ਜਦੋਂ ਲੋਕਾਂ ਨੂੰ ਦੇਣਾ ਕੁਛ ਨਹੀਂ, ਜਦੋਂ ਮਹਿੰਗਾਈ ਨੇ ਲੋਕਾਂ ਦੀ ਜਿਹੜੀ ਉਹ ਚੀਕ ਕਢਾਈ ਹੋਈ ਆ, ਇੱਥੇ ਮਜ਼ਦੂਰਾਂ ਦੇ ਚੁੱਲ੍ਹੇ ਠੰਡੇ ਪਏ ਆ, ਕਿਸਾਨੀ ਦੀਆਂ ਬਹੁਤ ਸਾਰੀਆਂ ਮੰਗਾਂ ਲਟਕਦੀਆਂ ਨੇ, ਪੰਜਾਬ ਦੇ ਪਾਣੀ ਲੁਟਾਏ ਜਾ ਰਹੇ ਆ, ਜਦੋਂ ਇਹਨਾਂ ਨੇ ਸਰਕਾਰ ਨੇ ਲੋਕਾਂ ਦਾ ਭਲਾ ਹੀ ਕੋਈ ਨਹੀਂ ਕਰਨਾ, ਇਸ ਕਰਕੇ ਇਹਨਾਂ ਨੂੰ ਇਹ ਲੱਗਦਾ ਕਿ ਜੇ ਇਹ ਸ਼ਹੀਦਾਂ ਬਾਰੇ ਪੜ੍ਹਨਗੇ, ਜੇ ਭਗਤ ਸਿੰਘ ਹੋਰ ਬਾਰੇ ਸੋਚਣਗੇ, ਉਹਨਾਂ ਦੇ ਟਿਕਾਣਿਆਂ ਬਾਰੇ ਛਡਾਉਣ ਬਾਰੇ ਸੋਚਣਗੇ, ਤੇ ਇਹ ਵੀ ਲਾਜ਼ਮੀ ਸੋਚਣਗੇ ਕਿ ਉਹ ਲੋਕ ਚਾਹੁੰਦੇ ਕੀ ਸੀ, ਉਹ ਕਿਹੋ ਜਿਹੀ ਆਜ਼ਾਦੀ ਚਾਹੁੰਦੇ ਸੀ।
ਨਿਹਾਲ ਬਾਈ, ਕੀ ਕਹੋਗੇ ਆਪਣੇ ਆਪ ਨੂੰ ਕ੍ਰਾਂਤੀਕਾਰੀਆਂ ਦੀ ਸਰਕਾਰ ਕਹਿਣ ਵਾਲੇ ਕਿ ਹੁਣ ਕ੍ਰਾਂਤੀਕਾਰੀਆਂ ਦੇ ਜਿਹੜੇ ਅਸਲ ਟਿਕਾਣੇ ਨੇ, ਜਿੰਨਾ ਇਹ ਵੀ ਸਾਬਤ ਵੀ ਹੋ ਗਿਆ ਕਿ ਵਾਕਿਆ ਦੇ ਵਿੱਚ ਉਹ ਇੱਥੇ ਆ ਕੇ ਰਹੇ ਨੇ, ਭਗਤ ਸਿੰਘ ਤੇ ਉਹਨਾਂ ਦੇ ਸਾਥੀ, ਉਹਨੂੰ ਛਡਾਉਣ ਦੇ ਵਿੱਚ ਨਾਕਾਮਯਾਬ ਕਿਉਂ ਆ?
ਦੇਖੋ ਜੀ, ਅਸਲ ਦੇ ਵਿੱਚ ਉਹ ਟਿਕਾਣੇ ਨੂੰ ਛਡਾਉਣਾ ਕੋਈ ਵੱਡੀ ਗੱਲ ਨਹੀਂ ਗੀ। ਜੇ ਸਰਕਾਰ ਚਾਹਵੇ ਤੇ ਉਹ ਮਿੰਟਾਂ ਸਕਿੰਟਾਂ ਦਾ ਕੰਮ ਆ। ਉਹਨਾਂ ਨੂੰ ਪ੍ਰੋਬਲਮ ਕੱਲੀ ਉਹ ਟਿਕਾਣੇ ਤੋਂ ਨਹੀਂ ਗੀ, ਉਹਨਾਂ ਨੂੰ ਪ੍ਰੋਬਲਮ ਹੈਗੀ ਆ ਭਗਤ ਸਿੰਘ ਦੀ ਵਿਚਾਰਧਾਰਾ ਤੋਂ। ਉਹ ਨਹੀਂ ਚਾਹੁੰਦੇ ਕਿ ਭਗਤ ਸਿੰਘ ਦੀ ਵਿਚਾਰਧਾਰਾ ਲੋਕਾਂ ਦੇ ਵਿੱਚ ਜਾਵੇ। ਉਹਨਾਂ ਨੂੰ ਡਰ ਇਸੇ ਗੱਲ ਦਾ ਸਤਾ ਰਿਹਾ ਕਿ ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਨੇ ਗੋਰੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਕੱਢਿਆ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ, ਜੇਕਰ ਤੂੜੀ ਬਾਜ਼ਾਰ ਵਾਲਾ ਗੁਪਤ ਟਿਕਾਣਾ ਬਚਾਇਆ ਗਿਆ ਤੇ ਫੇਰ ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਕਰਾਹੇ ਪਈ ਹੋਈ ਆ ਗੈਂਗਵਾਦ ਵਾਲੇ ਪਾਸੇ, ਲੱਚਰ ਸੱਭਿਆਚਾਰਕ ਵਾਲੇ ਪਾਸੇ, ਜਾਂ ਸਾਡੀ ਨੌਜਵਾਨੀ ਇੱਥੋਂ ਪ੍ਰਵਾਸ ਕਰ ਰਹੀ ਆ ਬਾਹਰਲੇ ਮੁਲਕਾਂ ਨੂੰ, ਫਿਰ ਉਹ ਇਸ ਇਤਿਹਾਸ ਨਾਲ ਜੁੜੂਗੀ ਤੇ ਫਿਰ ਜੋ ਸਮਾਜ ਦੇ ਵਿੱਚ ਇਹਨਾਂ ਭ੍ਰਿਸ਼ਟ ਲੀਡਰਾਂ ਨੇ ਗੰਦ ਪਾ ਰੱਖਿਆ, ਫਿਰ ਉਹਨੂੰ ਸਾਫ਼ ਕਰਨ ਵਾਲੇ ਪਾਸੇ ਵੀ ਜਿਹੜੀ ਤੁਰੂਗੀ। ਇਹੀ ਕਾਰਨ ਆ ਕਿ ਭਗਤ ਸਿੰਘ ਦੇ ਗੁਪਤ ਟਿਕਾਣੇ ਤੇ ਉਹ ਕਬਜ਼ਾ ਕਰਾਈ ਰੱਖਣਾ ਚਾਹੁੰਦੇ ਆ, ਉੱਥੇ ਲਾਇਬ੍ਰੇਰੀ ਮਿਊਜ਼ੀਅਮ ਨਹੀਂ ਬਣਾਉਣਾ ਚਾਹੁੰਦੇ। ਅਸਲ ਦੇ ਵਿੱਚ ਭਗਤ ਸਿੰਘ ਹੋਰੀ ਜਿਹੜਾ ਬਰਾਬਰੀ ਦਾ ਸਮਾਜ ਸਿਰਜਣਾ ਚਾਹੁੰਦੇ ਸੀਗੇ, ਜਿਸ ਬਰਾਬਰੀ ਦੇ ਸਮਾਜ ਦੀ ਉਹ ਗੱਲ ਕਰਦੇ ਸੀਗੇ, ਤੇ ਜਿਹੜੇ ਅੱਜ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਇਨਕਲਾਬ ਜਿੰਦਾਬਾਦ ਦਾ ਭਗਤ ਸਿੰਘ ਹੋਰਾਂ ਦਾ ਅਧੂਰਾ ਨਾਅਰਾ ਦੇ ਕੇ ਆਏ, ਜਿਹੜੇ ਬਸੰਤੀ ਰੰਗ ਦੀ ਪੱਗ ਵਰਤ ਕੇ ਸੱਤਾ ਦੇ ਵਿੱਚ ਬੈਠ ਗਏ, ਜਿਹੜੇ ਅੱਜ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾ ਕੇ ਬੈਠੇ ਨੇ, ਉਹ ਅਸਲ ਦੇ ਵਿੱਚ ਇਹਨਾਂ ਦੀ ਵਿਚਾਰਧਾਰਾ ਤੋਂ ਲੱਖਾਂ ਕੋਹਾਂ ਦੂਰ ਨੇ ਤੇ ਉਹ ਲੋਕਾਂ ਨੂੰ ਵੀ ਦੂਰ ਰੱਖਣਾ ਚਾਹੁੰਦੇ ਆ। ਇਸੇ ਕਰਕੇ ਸਾਡੀਆਂ ਇਤਿਹਾਸਕ ਇਮਾਰਤਾਂ ਜਿਹੜੀਆਂ ਉਹ ਖੰਡਰ ਬਣ ਰਹੀਆਂ ਨੇ, ਰੁਲ ਰਹੀਆਂ ਨੇ, ਉਹਨਾਂ ਨੂੰ ਸਾਂਭ ਨਹੀਂ ਰਹੇ। ਇੱਥੋਂ ਤੱਕ ਕਿ ਹੁਣ ਤਾਂ ਸਾਡੀਆਂ ਪੁਸਤਕਾਂ ਦੇ ਵਿੱਚੋਂ ਜਿਹੜਾ ਲਿਖਤੀ ਇਤਿਹਾਸ ਸੀਗਾ ਉਹਨੂੰ ਵੀ ਖਤਮ ਕੀਤਾ ਜਾ ਰਿਹਾ। ਆਪਾਂ ਸਾਰੇ ਹੀ ਪੜ੍ਹਦੇ ਰਹੇ ਹਾਂ ਕਿ ਦੰਬੂਖਾਂ ਬੀਜਣ ਵਾਲਾ ਇੱਕ ਕਵਿਤਾ ਹੁੰਦੀ ਸੀਗੀ ਕਿਤਾਬ ਦੇ ਵਿੱਚ, ਤੇ ਅੱਜ ਉਹ ਕਿਤਾਬਾਂ ਚੱਕ ਕੇ ਦੇਖ ਲਓ, ਅੱਜ ਉਹ ਕਵਿਤਾ ਜਿਹੜੀ ਉਹ ਗਾਇਬ ਆ ਵਿੱਚੋਂ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਇਹਨਾਂ ਸ਼ਹੀਦਾਂ ਦਾ ਜਿਹੜਾ ਅਸਲੀ ਇਤਿਹਾਸ ਆ ਉਹ ਪੰਜਾਬ ਦੀ ਜਵਾਨੀ ਤੱਕ ਪਹੁੰਚੇ। ਉਹਨਾਂ ਨੂੰ ਡਰ ਇਹੀ ਸਤਾਉਂਦਾ ਕਿ ਜੇ ਅਸਲੀ ਇਤਿਹਾਸ ਲੋਕਾਂ ਤੱਕ ਪਹੁੰਚ ਗਿਆ, ਅਸਲੀ ਵਿਚਾਰਧਾਰਾ ਨਾਲ ਲੋਕ ਜੁੜ ਗਏ, ਤੇ ਫਿਰ ਜੋ ਸਮਾਜ ਦੇ ਵਿੱਚ ਜੋ ਆ ਨਾ ਬਰਾਬਰੀ ਵਾਲਾ ਸਮਾਜ ਆ, ਇਹਨੂੰ ਉਹ ਬਰਾਬਰ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਅੱਜ ਦੇ ਨੌਜਵਾਨ ਆ ਜਿਹੜੇ ਉਹ ਕਰ ਸਕਦੇ ਆ। ਜਿਸ ਤਰ੍ਹਾਂ ਭਗਤ ਸਿੰਘ ਨੇ ਨੌਜਵਾਨਾਂ ਤੋਂ ਆਸ ਕੀਤੀ ਸੀ ਵੀ ਜਿਹੜੀ ਨੌਜਵਾਨੀ ਆ, ਵੀ ਜਦੋਂ ਭਗਤ ਸਿੰਘ ਨੂੰ ਫਾਂਸੀ ਦਿੱਤੀ ਜਾਣੀ ਸੀ, ਉਹ ਇੱਕ ਕਿਤਾਬ ਪੜ੍ਹ ਰਹੇ ਸੀਗੇ ਤੇ ਜਾਂਦੇ ਹੋਏ ਉਹ ਕਿਤਾਬ ਦਾ ਪੰਨਾ ਮੋੜ ਕੇ ਗਏ ਸੀ। ਉਹ ਇਸ ਕਰਕੇ ਨਹੀਂ ਮੋੜ ਕੇ ਗਏ ਸੀ ਕਿ ਮੈਂ ਦੁਬਾਰਾ ਆਉਂਗਾ ਫੇਰ ਪੜ੍ਹੂੰਗਾ, ਉਹ ਇਸ ਕਰਕੇ ਮੋੜ ਕੇ ਗਏ ਸੀਗੇ ਕਿ ਮੇਰੇ ਸਮਾਜ ਦੇ, ਮੇਰੇ ਦੇਸ਼ ਦੇ, ਮੇਰੇ ਦੁਨੀਆ ਦੇ ਨੌਜਵਾਨ ਉੱਠਣਗੇ, ਉਹ ਇਸ ਕਿਤਾਬ ਨੂੰ ਚੱਕਣਗੇ, ਇਸ ਇਤਿਹਾਸ ਦਾ ਪੰਨਾ ਸਿੱਧਾ ਕਰਕੇ ਤੇ ਇਸ ਇਤਿਹਾਸ ਨੂੰ ਅੱਗੇ ਤੋਰਨਗੇ। ਜਿਹੜਾ ਉਹਨਾਂ ਦਾ ਬਰਾਬਰੀ ਦੇ ਸਮਾਜ ਵਾਲਾ ਸੁਪਨਾ ਉਹ ਅੱਜ ਵੀ ਅਧੂਰਾ। ਜੇਕਰ ਇਸ ਤਰ੍ਹਾਂ ਦੇ ਇਤਿਹਾਸਕ ਟਿਕਾਣੇ ਜਿਹੜੇ ਬਚ ਜਾਂਦੇ ਆ, ਨੌਜਵਾਨ ਪੀੜ੍ਹੀ ਉਸ ਇਤਿਹਾਸ ਦੇ ਨਾਲ ਜੁੜਦੀ ਆ, ਤੇ ਫਿਰ ਭਗਤ ਸਿੰਘ ਹੋਰਾਂ ਦਾ ਅਧੂਰਾ ਸੁਪਨਾ ਜਿਹੜਾ ਪੂਰਾ ਹੋਣ ਤੇ ਉਹ ਸਮਾਂ ਨਹੀਂ ਲੱਗਣਾਗਾ।
ਜਿਵੇਂ ਭਗਤ ਸਿੰਘ ਹੁਰੀ ਉਹ ਸਿਆਸੀ ਤੌਰ ਤੇ ਉਹ ਬਰਾਬਰੀ ਲਿਆਉਣਾ ਚਾਹੁੰਦੇ ਸੀਗੇ, ਸਮਾਜਿਕ ਤੌਰ ਤੇ ਬਰਾਬਰੀ ਲਿਆਉਣਾ ਚਾਹੁੰਦੇ ਸੀਗੇ, ਆਰਥਿਕ ਤੌਰ ਤੇ ਜਿਹੜੀ ਬਰਾਬਰੀ ਲਿਆਉਣਾ ਚਾਹੁੰਦੇ ਸੀ, ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਨਾ ਚਾਹੁੰਦੇ ਸੀਗੇ, ਫਿਰ ਜਵਾਨੀ ਹੈ ਜਿਹੜੀ ਉਹ ਇਹਨਾਂ ਸ਼ਹੀਦਾਂ ਤੋਂ ਪ੍ਰੇਰਨਾ ਲੈ ਕੇ ਉਸ ਪਾਸੇ ਨੂੰ ਉਸ ਤਰ੍ਹਾਂ ਦਾ ਸਮਾਜ ਹੈ ਜਿਹੜਾ ਸਿਰਜਣ ਵਾਲੇ ਪਾਸੇ ਵਧੂਗੀ। ਇਹ ਜਿਹੜੇ ਲੋਕ ਆ ਭਗਵੰਤ ਮਾਨ ਵਰਗੇ, ਜਿਹੜੇ ਬਸੰਤੀ ਰੰਗ ਦੀ ਪੱਗ ਵਰਤ ਕੇ ਤੇ ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਅਰਾ ਵਰਤ ਕੇ ਸੱਤਾ ਦੇ ਵਿੱਚ ਆਏ ਆ, ਜਿਨ੍ਹਾਂ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਕੱਢਣ ਵਾਸਤੇ ਸਾਡੇ ਸੈਂਕੜੇ ਇਹਨਾਂ ਕ੍ਰਾਂਤੀਕਾਰੀਆਂ ਨੇ ਆਪਦੀਆਂ ਜਾਨਾਂ ਕੁਰਬਾਨ ਕਰਤੀਆਂ, ਉਹਨਾਂ ਹੀ ਕੰਪਨੀਆਂ ਨੂੰ ਇਹ ਸਾਡੇ ਦੇਸ਼ ਦੇ ਵਿੱਚ ਚਾਹੇ ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਹੋਵੇ, ਉਹ ਜੀ ਆਇਆਂ ਕਹਿ ਰਹੇ ਨੇ, ਉਹਨਾਂ ਦੇ ਥੱਲੇ ਵਿਛਦੇ ਫਿਰਦੇ ਆ। ਇਸੇ ਕਰਕੇ ਤੁਸੀਂ ਦੇਖਿਆ ਹੀ ਹੋਣਾ, ਜਿਹੜੇ ਦਿਨ ਤੋਂ ਇਹਨਾਂ ਦੇ ਪਿੰਡਾਂ ਦੇ ਵਰਕਰਾਂ ਤੋਂ ਲੈ ਕੇ ਤੇ ਦਿੱਲੀ ਦੇ ਮੁੱਖ ਮੰਤਰੀ ਤੱਕ ਤੁਸੀਂ ਸਾਨੂੰ ਇੱਕ ਵੀ ਬੰਦਾ ਸਾਬਤ ਕਰ ਦੇ ਕਿ ਇਹਨਾਂ ਨੇ ਭਗਤ ਸਿੰਘ ਦਾ ਪੂਰਾ ਨਾਅਰਾ ਲਾਇਆ ਹੋਵੇ। ਇੱਕ ਨੇ ਵੀ ਨਹੀਂ ਇਹ ਕਿਹਾ ਕਿ ਭਗਤ ਸਿੰਘ ਦਾ ਪੂਰਾ ਨਾਅਰਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਅਧੂਰਾ ਨਾਅਰਾ ਹੀ ਲਾਉਂਦੇ ਰਹੇ ਆ, ਕਿਉਂਕਿ ਇਹ ਸਾਮਰਾਜੀਆਂ ਦੇ ਥੱਲੇ ਵਿਛੇ ਹੋਏ ਨੇ। ਸਾਮਰਾਜ ਮੁਰਦਾਬਾਦ ਇਸ ਕਰਕੇ ਨਹੀਂ ਕਹਿ ਸਕਦੇ, ਜਿਹੜੇ ਸਾਮਰਾਜੀਆਂ ਨੂੰ ਦੇਸ਼ ਚੋਂ ਭਗਤ ਸਿੰਘ ਹੋਰਾਂ ਨੇ ਕੱਢਿਆ, ਇਹ G20 ਵਰਗੇ ਸੰਮੇਲਨ ਕਰਾ ਕਰਾ ਕੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਕਿ ਆਓ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਆਪਦੀਆਂ ਕੰਪਨੀਆਂ ਲਾਓ ਤੇ ਇੱਥੋਂ ਦਾ ਜਿੰਨਾ ਵੀ ਧਨ ਦੌਲਤ ਆ, ਜ਼ਮੀਨ ਜੰਗਲ ਆ, ਉਹਨੂੰ ਸਾਰੇ ਕਾਸੇ ਨੂੰ ਲੁੱਟ ਕੇ ਜਿਹੜਾ ਬਾਹਰ ਲੈ ਜਾਓ। ਇੱਥੋਂ ਜਿਹੜਾ ਇਹ ਖੋਖਲਾ ਬਣਾ ਰਹੇ ਨੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ। ਅਸੀਂ ਉਸ ਦੇਸ਼ ਨੂੰ ਤੇ ਭਗਤ ਸਿੰਘ ਦਾ ਬਰਾਬਰੀ ਦਾ ਸਮਾਜ ਜਿਹੜਾ ਸਿਰਜਣ ਵਾਲੇ ਪਾਸੇ ਨੂੰ ਵੱਧ ਰਹੇ ਆ ਨੌਜਵਾਨ ਭਾਰਤ ਸਭਾ ਵੱਲੋਂ, ਤਾਂ ਹੀ ਅਸੀਂ ਪਿਛਲੇ 8-9 ਸਾਲਾਂ ਤੋਂ ਲਗਾਤਾਰ ਲੱਗੇ ਹੋਏ ਆ ਕਿ ਸਾਡੇ ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਯਾਦਗਾਰਾਂ ਉਹਨਾਂ ਨੂੰ ਬਚਾਇਆ ਜਾ ਸਕੇ। ਜੇ ਉਹਨਾਂ ਸ਼ਹੀਦਾਂ ਦੀਆਂ ਯਾਦਗਾਰਾਂ ਨੂੰ ਬਚਾਉਣਾ, ਉਹਦਾ ਮਤਲਬ ਆ ਕਿ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਜਵਾਨੀ ਤੇ ਕਿਸਾਨੀ ਨੂੰ ਜਿਹੜਾ ਉਹ ਫਿਰ ਤੋਂ ਪੈਰਾਂ ਸਿਰ ਖੜਨਾ, ਉਹਨਾਂ ਨੂੰ ਫਿਰ ਤੋਂ ਬਚਾਉਣ ਦੀ ਗੱਲ ਕਰਦੇ ਆ। ਇਸੇ ਕਰਕੇ ਅਸੀਂ 26 ਸਤੰਬਰ ਤੋਂ ਦਿਨ ਰਾਤ ਦਾ ਪੱਕਾ ਮੋਰਚਾ ਜਿਹੜਾ DC ਦਫ਼ਤਰ ਫਿਰੋਜ਼ਪੁਰ ਅੱਗੇ ਲਾ ਰਹੇ ਆ, ਕਿਉਂਕਿ ਅਸੀਂ ਸਰਕਾਰ ਨੂੰ ਵਾਰ-ਵਾਰ ਕਹਿ ਚੁੱਕੇ ਆ ਕਿ ਇਹ ਸ਼ਹੀਦਾਂ ਦਾ ਗੁਪਤ ਟਿਕਾਣਾ, ਇਹਨੂੰ ਬਚਾਇਆ ਜਾਵੇ, ਇੱਥੇ ਲਾਇਬ੍ਰੇਰੀ ਮਿਊਜ਼ੀਅਮ ਬਣਾਇਆ ਜਾਵੇ, ਪਰ ਉਹਨਾਂ ਦੀਆਂ ਜਿਹੜੀਆਂ ਅੱਖਾਂ ਉਹ ਬੰਦ ਕੀਤੀਆਂ ਹੋਈਆਂ ਨੇ। ਪਿਛਲੇ ਦਿਨੀ ਵੀ ਭਗਵੰਤ ਮਾਨ ਉੱਥੇ ਹੋ ਕੇ ਗਿਆ, ਸਾਰਾਗੜ੍ਹੀ ਸਾਹਿਬ ਹੋ ਗਿਆ, ਪਰ ਉੱਥੋਂ ਵਾਟ ਕਿੰਨੀ ਕਾ? ਭਗਤ ਸਿੰਘ ਦਾ ਗੁਪਤ ਟਿਕਾਣਾ 1 ਕਿਲੋਮੀਟਰ ਵੀ ਨਹੀਂਗਾ, ਪਰ ਉੱਥੋਂ ਤੱਕ ਨਹੀਂ ਪਹੁੰਚੇ। 3 MLA Firozpur ਦੇ ਵਿੱਚ ਆ, ਉਹਨਾਂ ਚੋਂ ਕਿਸੇ ਦੀਆਂ ਅੱਖਾਂ ਨਹੀਂ ਖੁੱਲਦੀਆਂ। ਪਤਾ ਨਹੀਂ ਅੱਖਾਂ ਨਹੀਂ ਖੁੱਲਦੀਆਂ ਕਿ ਇਹਨਾਂ ਦੀਆਂ 92 ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਜਾਂ ਇਹਨਾਂ ਦੀਆਂ ਲੱਤਾਂ ਵੈਸੇ ਹੀ ਭਾਰ ਨਹੀਂ ਝੱਲਦੀਆਂ ਭਗਤ ਸਿੰਘ ਦੇ ਅਸਲੀ ਟਿਕਾਣੇ ਵੱਲ ਜਾਣ ਨੂੰ। ਇਹ ਉਹ ਟਿਕਾਣਾ ਜਿਹੜਾ ਉਹਨਾਂ ਦੀ HSRA party ਦਾ ਮੇਨ ਗੁਪਤ ਟਿਕਾਣਾ ਹੈੱਡਕੁਆਟਰ ਸੀਗਾ, ਉਹਨੂੰ ਜੇ ਬਚਾਇਆ ਜਾਊਗਾ ਤੇ ਫਿਰ ਤੋਂ ਜਿਹੜੀ ਪੰਜਾਬ ਦੀ ਜਵਾਨੀ ਉਹ ਲੀਹਾਂ ਤੇ ਲਿਆਂਦੀ ਜਾਊਗੀ। ਇਸੇ ਕਰਕੇ ਅਸੀਂ ਉਸ ਟਿਕਾਣੇ ਨੂੰ ਬਚਾਉਣਾ ਚਾਹੁੰਦੇ ਹਾਂ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਹੁਣ ਪੱਕਾ ਮੋਰਚਾ ਜਿਹੜਾ ਲੱਗੂਗਾ, ਇਸ ਟਿਕਾਣੇ ਨੂੰ ਤੋਂ ਕਬਜ਼ਾ ਛਡਾਉਣ ਦੇ ਲਈ ਅੱਗੇ ਵੀ ਕੋਸ਼ਿਸ਼ ਜਿਹੜੀ ਹੁੰਦੀ ਰਹੀ ਆ, ਉਸ ਵੇਲੇ ਚਲੋ ਜਿਸ ਤਰ੍ਹਾਂ ਦੀ ਝੜਪ ਵੀ ਹੋਈ, ਇਹ ਹੁਣ ਵੱਖਰਾ ਕੀ ਹੋਊਗਾ? ਕਿਉਂਕਿ ਪਹਿਲਾਂ ਵੀ ਕੋਸ਼ਿਸ਼ਾਂ ਹੋਈਆਂ, ਜੇ ਛੱਡਣਾ ਹੁੰਦਾ ਚਾਹੇ ਉਸ ਦੁਕਾਨਦਾਰ ਨੇ ਜਾਂ ਪ੍ਰਸ਼ਾਸਨ ਨੇ, ਤਾਂ ਉਦੋਂ ਵੀ ਛਡਾਇਆ ਜਾ ਸਕਦਾ ਸੀ।
ਦੇਖੋ ਜੀ, ਪ੍ਰਸ਼ਾਸਨ ਤੇ ਸਰਕਾਰ ਉਹ 'ਤੇ ਕਬਜ਼ਾ ਕਰਵਾ ਕੇ ਰੱਖਣਾ ਚਾਹੁੰਦੀ ਆ।
ਜੇ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਛਡਵਾਉਣਾ ਹੋਵੇ ਤੇ ਪਹਿਲਾਂ ਵੀ ਸਾਥੀ ਨੇ ਗੱਲ ਕੀਤੀ ਆ ਕਿ ਇੱਥੇ ਭਾਰਤਮਾਲਾ ਵਰਗੇ ਪ੍ਰੋਜੈਕਟ ਲਿਆਉਣ ਲਈ ਕਿਸਾਨਾਂ ਤੋਂ ਧੱਕੇ ਨਾਲ ਡਾਂਗਾ ਮਾਰ ਕੇ ਜ਼ਮੀਨਾਂ ਛਡਾਈਆਂ ਜਾ ਸਕਦੀਆਂ। ਇੱਥੇ ਜੇ ਕੋਈ ਰੇਲਵੇ ਟਰੈਕ ਕੱਢਣਾ ਹੋਵੇ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਜ਼ਮੀਨਾਂ ਜਾਇਦਾਦਾਂ ਕੁਰਕ ਕਰਨੀਆਂ ਹੋਣ ਲੋਕਾਂ ਦੀਆਂ, ਤੇ ਉਹ ਧੱਕੇ ਨਾਲ ਕੀਤੀਆਂ ਜਾ ਸਕਦੀਆਂ। ਤੇ ਇੱਕ ਉਸ ਮਹਾਨ ਨਾਇਕ ਦਾ ਜਿਹਨੇ ਦੁਨੀਆ ਵਾਸਤੇ, ਸਾਡੇ ਲੋਕਾਂ ਵਾਸਤੇ ਜਿਹਨੇ ਆਪਣੀ ਜਾਨ ਕੁਰਬਾਨ ਕਰਤੀ, ਉਹਦਾ ਜਿਹੜਾ ਇਤਿਹਾਸਕ ਟਿਕਾਣਾ ਉਹਨੂੰ ਰੋਲਣ ਵਾਸਤੇ ਮਜਬੂਰ ਕਰਨ ਵਾਲਾ ਇਹ ਪ੍ਰਸ਼ਾਸਨ ਹੀ ਆ। ਇਸੇ ਕਰਕੇ ਡੀਸੀ ਦੇ ਪਿੱਟ ਸਿਆਪਾ ਕਰਨ ਵਾਸਤੇ ਅਸੀਂ 26 ਸਤੰਬਰ ਨੂੰ ਜਿਹੜਾ ਉਹਦੇ ਦਫ਼ਤਰ ਅੱਗੇ ਬੈਠ ਰਹੇ ਹਾਂ ਕਿ ਜਿਹੜਾ ਪਿਛਲੀ ਵਾਰ ਦੀ ਘਟਨਾ ਦਾ ਆਪਾਂ ਜ਼ਿਕਰ ਕੀਤਾ ਕਿ ਜੋ ਘਟਨਾ ਵਾਪਰੀ, ਉਹ ਅਸਲ ਦੇ ਵਿੱਚ ਕਹਾਣੀ ਇਹ ਸੀਗੀ ਕਿ ਸਾਨੂੰ ਜਿਹੜਾ ਪ੍ਰਸ਼ਾਸਨ ਆ, ਪਿਛਲੀ 23 ਮਾਰਚ ਤੋਂ ਪਹਿਲਾਂ ਅਸੀਂ ਡੀਸੀ ਨੂੰ ਮਿਲੇ ਸੀਗੇ ਵੀ ਅਸੀਂ 23 ਮਾਰਚ ਨੂੰ ਆਪਦੇ ਸ਼ਹੀਦਾਂ ਨੂੰ ਸਜਦਾ ਕਰਨ ਵਾਸਤੇ ਆ ਰਹੇ ਹਾਂ ਹਰ ਸਾਲ ਦੀ ਤਰ੍ਹਾਂ। ਤੇ ਉਹਨਾਂ ਨੇ ਕੀ ਕੀਤਾ, ਸਾਨੂੰ ਇਹ ਭਰਮਾਉਂਦੇ ਰਹੇ। ਜਿਹੜਾ ਉਹਨਾਂ ਦਾ ਕੋਈ ਇੰਟੈਲੀਜੈਂਸੀ ਦਾ ਸੀਗਾ ਇੱਕ ਅਧਿਕਾਰੀ, ਉਹ ਫੋਨ ਕਰ ਕਰਕੇ ਸਾਨੂੰ ਕਿਹਾ ਕਰੇ ਅਸੀਂ ਜਗ੍ਹਾ ਖਾਲੀ ਕਰਾ ਲਈ ਆ, ਉਸ ਜਗ੍ਹਾ ਦੀਆਂ ਚਾਬੀਆਂ ਸਾਡੇ ਕੋਲੇ ਨੇ, ਅਸੀਂ ਹੁਣ ਥੋੜ੍ਹੇ ਸਮੇਂ ਤਾਈਂ ਲਾਇਬ੍ਰੇਰੀ ਉੱਥੇ ਬਣਾਵਾਂਗੇ। ਜਦੋਂ ਅਸੀਂ ਤੇ 23 ਮਾਰਚ ਨੂੰ ਉੱਥੇ ਇਕੱਠੇ ਹੋ ਕੇ ਜਾਂਦੇ ਆ, ਪੰਜਾਬ ਦੇ ਨੌਜਵਾਨ ਜਾਂਦੇ ਆ, ਤੇ ਉੱਥੇ ਕੀ ਦੇਖਦੇ ਆ ਕਿ ਉਹ ਸਾਰੀ ਜਗ੍ਹਾ ਨੂੰ ਤਾਲੇ ਲੱਗੇ ਹੁੰਦੇ ਆ। ਜਦੋਂ ਅਸੀਂ ਪਹਿਲਾਂ ਜਾਂਦੇ ਸੀ ਉਹ ਤਾਲੇ ਖੁੱਲੇ ਹੁੰਦੇ ਸੀ, ਭਗਤ ਸਿੰਘ ਦੀ ਇੱਕ ਵੱਡੀ ਤਸਵੀਰ ਤੇ ਉੱਥੇ ਫੁੱਲ ਵਗੈਰਾ ਪਏ ਹੁੰਦੇ ਸੀ, ਸ਼ਰਧਾਂਜਲੀ ਦੇ ਕੇ ਨੌਜਵਾਨ ਜਿਹੜੇ ਵਾਪਸ ਆਉਂਦੇ ਸੀ। ਤੁਸੀਂ ਵੀ ਦੇਖਿਆ, ਚੈਨਲਾਂ 'ਚ ਕਵਰ ਵੀ ਕੀਤਾ ਕਿ ਉਸ ਇਤਿਹਾਸਕ ਟਿਕਾਣੇ ਨੂੰ ਜਿੰਦਰੇ ਲੱਗੇ ਹੋਏ ਸੀ। ਅਸਲ ਦੇ ਵਿੱਚ ਜਸ ਜੀ ਕੀ ਆ ਕਿ ਉੱਥੇ 23 ਮਾਰਚ ਨੂੰ ਹੀ ਲੋਕ ਜਾਂਦੇ ਆ ਸਾਲ 'ਚ ਇੱਕ ਦਿਨ, ਤੇ ਐਤਕੀ ਜੇ 23 ਮਾਰਚ ਨੂੰ ਵੀ ਉਹ ਬੰਦ ਰਹਿ ਜਾਂਦਾ ਤੇ ਲਗਾਤਾਰ 2 ਸਾਲ ਪੈ ਜਾਂਦੇ ਤੇ ਮੁੜ ਕੇ ਉਹਨਾਂ ਨੇ ਕਿਸੇ ਨੂੰ ਉੱਥੇ ਵੜਨ ਤੱਕ ਨਹੀਂ ਸੀ ਦੇਣਾ, ਉਹ ਕਬਜ਼ਾ ਜਿਹੜਾ ਉਹਨਾਂ ਦਾ ਪੱਕਾ ਹੋ ਜਾਣਾ ਸੀਗਾ। ਇਸ ਕਰਕੇ ਮਜਬੂਰੀ ਤੌਰ ਤੇ ਉਹ ਸਾਨੂੰ ਜਿੰਦਰੇ ਤੋੜਨ ਵਾਸਤੇ, ਉੱਥੋਂ ਸਮਾਨ ਅੰਦਰੋਂ ਕੱਢਣ ਵਾਸਤੇ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਮਜਬੂਰ ਕੀਤਾ ਸੀਗਾ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਪਹਿਲਾਂ ਮੰਗ ਪੱਤਰ ਦਿੱਤੇ ਸੀ ਕਿ ਅਸੀਂ 23 ਮਾਰਚ ਨੂੰ ਆਪਦੇ ਸ਼ਹੀਦਾਂ ਨੂੰ ਸਜਦਾ ਕਰਨ ਆ ਰਹੇ ਹਾਂ। ਇਸੇ ਕਰਕੇ ਉਹਨਾਂ ਨੇ ਉੱਥੇ ਜੇ ਤਾਲੇ ਲਵਾਏ ਸੀ ਤੇ ਸਾਨੂੰ ਤੋੜਨ ਲਈ ਮਜਬੂਰ ਕੀਤਾ ਸੀ। ਇਸ ਵਾਰ ਵੀ ਅਸੀਂ ਡੀਸੀ ਨੂੰ ਪਹਿਲਾਂ ਦੱਸ ਕੇ ਆਏ ਕਿ 26 ਤਰੀਕ ਤੱਕ ਤੇਰੇ ਕੋਲੇ ਸਮਾਂ ਹੈਗਾ, ਜੇ ਤੂੰ ਉਸ ਟਿਕਾਣੇ ਨੂੰ ਲਾਇਬ੍ਰੇਰੀ ਮਿਊਜ਼ੀਅਮ ਵਿੱਚ ਤਬਦੀਲ ਕਰਵਾ ਸਕਦਾ ਤੇ ਕਰਵਾ, ਨਹੀਂ ਤੇ ਭਾਈ ਅਸੀਂ ਤੇਰੇ ਬਾਰ 'ਚ ਹੀ ਬੈਠਾਂਗੇ। ਜੋ ਕੁਝ ਫਿਰੋਜ਼ਪੁਰ ਦੇ ਵਿੱਚ ਗਲਤ ਹੁੰਦਾ ਜਾਂ ਕਿਸੇ ਚੀਜ਼ ਤੇ ਕਬਜ਼ਾ ਹੁੰਦਾ, ਕਿਸੇ ਇਤਿਹਾਸਕ ਇਮਾਰਤ ਤੇ ਕਬਜ਼ਾ ਹੁੰਦਾ, ਤੇ ਉਹ ਡੀਸੀ ਸਾਹਿਬ ਦੇ ਦੇਖ ਰੇਖ ਦੇ ਵਿੱਚ ਹੀ ਹੁੰਦਾ। ਤੇ ਜੇ ਉਹ ਕਬਜ਼ਾ ਛਡਵਾਉਣਾ ਜਾਂ ਉੱਥੇ ਉਹ ਕਬਜ਼ਾਧਾਰੀ ਜਿਹੜੇ ਬੈਠੇ ਨੇ, ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਕਿ ਉਹਨਾਂ ਨੂੰ ਧੱਕੇ ਨਾਲ ਉਠਾਇਆ ਜਾਵੇ। ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਦੁਕਾਨ ਵਾਲੇ ਨੂੰ ਉੱਥੇ ਦੁਕਾਨ ਦਾ ਪ੍ਰਬੰਧ ਕਰਕੇ ਦੇਵੇ ਡੀਸੀ ਫਿਰੋਜ਼ਪੁਰ, ਇੰਨੀ ਜਗ੍ਹਾ ਪਈ ਆ ਫਿਰੋਜ਼ਪੁਰ ਦੇ ਵਿੱਚ, ਤੇ ਜਿਹੜਾ ਉੱਪਰ ਰਹਿ ਰਿਹਾ ਉਹਨੂੰ ਰਿਹਾਇਸ਼ ਵਾਸਤੇ ਕੋਈ ਮਕਾਨ ਦਾ ਪ੍ਰਬੰਧ ਕਰਕੇ ਦੇਵੇ। ਜੇ ਨਹੀਂ ਉਹਨਾਂ ਨੂੰ ਜਗ੍ਹਾ ਲੈ ਕੇ ਦੇ ਸਕਦੇ, ਕੋਈ ਮੁਆਵਜ਼ੇ ਦਾ ਪ੍ਰਬੰਧ ਕਰਕੇ ਦੇਵੇ। ਕੋਈ ਐਡੀ ਵੱਡੀ ਗੱਲ ਨਹੀਂ ਗੀ ਜਸ ਜੀ, ਜੇ ਸਰਕਾਰ ਚਾਹਵੇ, ਪ੍ਰਸ਼ਾਸਨ ਚਾਹਵੇ ਤੇ 2 ਕਰੋੜ ਰੁਪਈਏ ਵਿੱਚ ਸਿਰਫ ਉੱਥੇ ਲਾਇਬ੍ਰੇਰੀ ਮਿਊਜ਼ੀਅਮ ਜਿਹੜਾ ਉਹ ਤਿਆਰ ਹੁੰਦਾ।
ਵੱਧ ਤੋਂ ਵੱਧ 50-60 ਲੱਖ ਰੁਪਈਆ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ, ਕਿਉਂਕਿ ਉਹ ਇਕੱਲੇ ਪੈਸਾ ਨਹੀਂ, ਉਹਨਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਕਰਾਇਆ ਜਾਣਾ ਚਾਹੀਦਾ ਕਿ ਭਗਤ ਸਿੰਘ ਹੋਰਾਂ ਨੇ ਸਾਡੇ ਇਕੱਲਿਆਂ ਵਾਸਤੇ ਕੁਰਬਾਨੀਆਂ ਨਹੀਂ ਦਿੱਤੀਆਂ, ਉਹਨਾਂ ਵਾਸਤੇ ਵੀ ਕੁਰਬਾਨੀ ਕੀਤੀ ਆ। ਉਹ ਵੀ ਲੋਕ ਜ਼ਰੂਰ ਸੋਚਣਗੇ ਕਿ ਭਗਤ ਸਿੰਘ ਦਾ ਜਿਹੜਾ ਟਿਕਾਣਾ ਉਹ ਬਚਾਇਆ ਜਾ ਸਕੇ। ਤੁਸੀਂ ਫਿਰੋਜ਼ਪੁਰ ਦੇ ਸਾਰੇ ਬਾਜ਼ਾਰ ਦੇ ਵਿੱਚ ਜਾ ਕੇ ਕਿਹੜਾ ਲੋਕਾਂ ਨੂੰ ਪੁੱਛਿਆ ਜੇ, ਸਾਰੇ ਲੋਕ ਚਾਹੁੰਦੇ ਆ ਕਿ ਉਹ ਜਿਹੜੀ ਇਤਿਹਾਸਕ ਇਮਾਰਤ ਆ ਉੱਥੇ ਯਾਦਗਾਰ ਸ਼ਹੀਦਾਂ ਦੀ ਜਿਹੜੀ ਬਣਨੀ ਚਾਹੀਦੀ ਆ। ਪਰ ਫਿਰੋਜ਼ਪੁਰ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਿਹੜੇ ਨਕਲੀ ਇਨਕਲਾਬੀ ਨੇ ਭਗਵੰਤ ਮਾਨ ਹੋਰੀ, ਇਹ ਨਹੀਂ ਚਾਹੁੰਦੇ ਕਿ ਅਸਲੀ ਇਨਕਲਾਬੀਆਂ ਦੀ ਗੱਲ ਕੀਤੀ ਜਾ ਸਕੇ।
ਮੰਗਾ ਜੀ, ਇੱਕ ਗੱਲ ਹੋਰ ਦੱਸ ਦਿਓ ਕਿ ਜਿਵੇਂ ਬਾਈ ਹੋਰਾਂ ਨੇ ਵੀ ਗੱਲ ਕਰੀ ਹੈ, ਤੁਸੀਂ ਵੀ ਗੱਲ ਕਰੀ ਕਿ ਪੱਕਾ ਮੋਰਚਾ ਹੋਣਾ ਆ, ਇਹ ਤਾਂ ਨਹੀਂ ਕਿ ਮਤਲਬ ਹੁਣ ਤੁਸੀਂ ਪੱਕਾ ਇਹ ਧਾਰ ਕੇ ਬੈਠੇ ਹੋ ਕਿ ਜਿੰਨਾ ਚਿਰ ਜਗ੍ਹਾ ਤੇ ਉਹ ਕਬਜ਼ਾ ਖਾਲੀ ਨਹੀਂ ਹੁੰਦਾ ਓਨਾ ਸਮਾਂ ਪੱਕਾ ਮੋਰਚਾ ਡੀਸੀ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਰਹੂਗਾ?
ਅਸੀਂ ਕੇਰਾਂ ਤਾਂ ਪੱਕੇ ਮੋਰਚੇ ਦਾ ਐਲਾਨ ਕਰਿਆ ਜੀ, ਦਿਨ ਰਾਤ ਦਾ ਪੱਕਾ ਮੋਰਚਾ ਚੱਲੂਗਾ। ਗਾਂਹ ਪ੍ਰਸ਼ਾਸਨ ਦਾ ਕੀ ਰੁੱਖ ਰਹਿੰਦਾ, ਉਹ ਸਾਡੇ ਨਾਲ ਗੱਲ ਕਰਦੇ ਆ ਨਹੀਂ ਕਰਦੇ, ਇਹਦੇ ਬਾਰੇ ਕੋਈ ਠੋਸ ਰਣਨੀਤੀ ਬਣਾਉਂਦੇ ਆ। ਇਹ ਗਾਂਹ ਵਾਲਾ ਜਿਹੜਾ ਐਕਸ਼ਨ ਆ ਉਹਦੇ ਤੇ ਡਿਪੈਂਡ ਆ, ਉਹ ਕਰੂਗਾ। ਪਰ ਫਿਲਹਾਲ ਅਸੀਂ ਇਹ ਬਣਾਇਆ ਕਿ ਅਸੀਂ ਓਨਾ ਸਮਾਂ ਬੈਠਾਂਗੇ ਜਿੰਨਾ ਚਿਰ ਸਰਕਾਰ ਇਹਦਾ ਕੋਈ ਹੱਲ ਨਹੀਂ ਕੱਢਦੀ, ਇਹਨੂੰ ਕੋਈ ਸਾਂਭਦੀ ਨਹੀਂ ਹੈ। ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਪੰਜਾਬ ਦੇ ਉਹਨਾਂ ਸਾਰੇ ਲੋਕਾਂ ਨੂੰ ਕਿ ਦੇਖੋ, ਜ਼ਿੰਦਗੀ 'ਚ ਭਗਤ ਸਿੰਘ ਹੋਰਾਂ ਨੇ ਇੱਕ ਆਦਰਸ਼ ਚੁਣਿਆ ਕਿ ਅਸੀਂ ਲੋਕਾਂ ਦੀ ਮੁਕਤੀ ਲਈ ਲੜਨਾ, ਅਸੀਂ ਅੰਗਰੇਜ਼ਾਂ ਨੂੰ ਤਾਂ ਉਰੋਂ ਕੱਢਣਾ ਹੀ ਕੱਢਣਾ, ਅਸੀਂ ਇੱਥੇ ਸੋਹਣਾ ਸਮਾਜ ਬਣਾਉਣਾ, ਅਸੀਂ ਇੱਥੇ ਬਰਾਬਰੀ ਦਾ ਸਮਾਜ ਬਣਾਉਣਾ। ਇਹ ਨਾ ਹੋਵੇ ਕਿ ਜਿਹੜਾ ਇਹੋ ਜਿਹਾ ਸਮਾਜ ਬਣ ਜੇ ਜਿਵੇਂ ਉਹਨਾਂ ਨੇ ਕਿਹਾ ਕਿ ਜੇ ਅਸੀਂ ਜਿਉਂਦੇ ਰਹੇ, ਜੇ ਸਾਡੇ ਤਰੀਕੇ ਦੀ ਆਜ਼ਾਦੀ ਆਈ ਤੇ ਇੱਥੇ ਗਰੀਬੀ ਨਹੀਂ ਹੋਊਗੀ, ਬੇਰੁਜ਼ਗਾਰੀ ਨਹੀਂ ਹੋਊਗੀ, ਮਹਿੰਗਾਈ ਨਹੀਂ ਹੋਊਗੀ, ਨਸ਼ਾਖੋਰੀ ਨਹੀਂ ਹੋਊਗੀ। ਪਰ ਜੇ ਉਹ ਕਹਿੰਦੇ ਵੀ ਗਾਂਧੀ ਦੇ ਤਰੀਕੇ ਦੀ ਆਜ਼ਾਦੀ ਆਈ, ਗਾਂਧੀ ਸਮਝੌਤਾ ਕਰੂਗਾ, ਮੰਨ ਲਓ 47 ਦੇ 50 ਦੇ ਨੇੜੇ ਨੇੜੇ ਸਮਝੌਤਾ ਹੋ ਜਾਣਾ। ਭਗਤ ਸਿੰਘ ਕੋਈ ਜੋਤਸ਼ੀ ਨਹੀਂ ਸੀ। ਭਗਤ ਸਿੰਘ ਨੇ ਪੜ੍ਹਿਆ, ਉਹ ਆਪਦੇ ਇਨਕਲਾਬ ਦੇ ਖਰੜੇ 'ਚ ਲਿਖ ਕੇ ਗਿਆ ਕਿ ਕਾਂਗਰਸ ਆ ਜਿਹੜੀ ਚੰਦ ਕੁ ਬੰਦਿਆਂ ਦੀ ਲੜਾਈ ਲੜ ਰਹੀ ਆ, ਕੁਛ ਮੁੱਠੀ ਭਰ ਅਮੀਰਾਂ ਦੀ ਲੜਾਈ ਲੜ ਰਹੀ ਆ, ਮਜ਼ਦੂਰ ਤੇ ਕਿਸਾਨ ਸੁੱਤੇ ਸ਼ੇਰ ਆਏ, ਉਹਨਾਂ ਨੂੰ ਉਠਾਉਣਾ ਨਹੀਂ ਚਾਹੁੰਦੀ। ਉਹਨਾਂ ਦਾ ਇਹ ਅੰਦਾਜ਼ਾ ਸੀਗਾ। ਔਰ ਅੱਜ ਉਹੀ ਰਸਮੀ ਆਜ਼ਾਦੀ ਜਿਹੜੀ ਆਈ ਆ, ਅੱਜ ਲਗਾਤਾਰ ਫੇਰ ਕਾਰਪੋਰੇਟ, ਵੱਡੇ ਵੱਡੇ ਜ਼ਗੀਰਦਾਰ ਉਹ ਭਾਰਤ ਦੇ ਮਜ਼ਦੂਰਾਂ ਦੀ, ਭਾਰਤ ਦੇ ਕਿਸਾਨਾਂ ਦੀ ਅਥਾਹ ਲੁੱਟ ਕਰ ਰਹੇ ਆ, ਜਿਹਦੇ ਕਰਕੇ ਭਗਤ ਸਿੰਘ ਹੋਰਾਂ ਦਾ ਜਿਹੜਾ ਆਦਰਸ਼ ਸੀ ਉਹ ਅਧੂਰਾ ਪਿਆ, ਜਿਵੇਂ ਨਿਹਾਲ ਨੇ ਕਿਹਾ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੇ ਲੋਕ ਜਿਨ੍ਹਾਂ ਨੇ ਜ਼ਿੰਦਗੀਆਂ ਦੀ ਪਰਵਾਹ ਨਹੀਂ ਕਰੀ, ਜਿਹੜੇ 23-23 ਸਾਲ ਦੀ ਉਮਰ 'ਚ, 24-24 ਸਾਲ ਦੀ ਉਮਰ 'ਚ, ਕੋਈ 19 ਸਾਲ ਦੀ ਉਮਰ 'ਚ, ਕੋਈ 18 ਸਾਲ ਦੀ ਉਮਰ 'ਚ, ਜਿਹੜੇ ਭਰਪੂਰ ਜ਼ਿੰਦਗੀ ਜਿਉਂ ਸਕਦੇ ਸੀ, ਜਿਹੜੇ ਵੀ ਆਮ ਸਮਾਜ ਵਾਂਗੂ ਰਹਿ ਸਕਦੇ ਸੀ, ਉਹਨਾਂ ਨੇ ਔਖਿਆਈਆਂ ਦਾ ਰਸਤਾ ਚੁਣਿਆ। ਉਹਨਾਂ ਨੇ ਸਾਨੂੰ ਜਿਹੜਾ ਆਜ਼ਾਦ ਕਰਵਾਉਣ ਦੇ ਲਈ ਫਾਂਸੀਆਂ ਦੇ ਰੱਸੇ ਚੁੰਮੇ। ਅੱਜ ਸਾਡਾ ਫਰਜ਼ ਆ, ਅੱਜ ਸਾਡੀ ਇਹ ਡਿਊਟੀ ਆ ਕਿ ਜੇ ਉਹਨਾਂ ਦੇ ਘਰ, ਜੇ ਉਹਨਾਂ ਦੇ ਟਿਕਾਣੇ, ਉਹਨਾਂ ਦੀਆਂ ਯਾਦਗਾਰਾਂ ਰੁਲ ਰਹੀਆਂ ਨੇ ਤੇ ਪੰਜਾਬ ਦੀ ਜਵਾਨੀ, ਪੰਜਾਬ ਦੇ ਇਨਸਾਫ ਪਸੰਦ ਲੋਕ ਇਸ ਜਿਹੜੀ ਮੁਹਿੰਮ ਦਾ ਸਾਥ ਦੇਣ ਤੇ 26 ਸਤੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਫਿਰੋਜ਼ਪੁਰ ਜਿਹੜਾ ਉਹ ਪਹੁੰਚਣ।
ਤਾਂ ਕਿ ਆਪਾਂ ਸ਼ਹੀਦਾਂ ਦੀ ਰੁਲ ਰਹੀ ਯਾਦਗਾਰ ਆ ਉਹਨੂੰ ਸਾਂਭ ਸਕੀਏ।
ਜੀ, ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਧੰਨਵਾਦ।
ਸੋ ਨੌਜਵਾਨ ਭਾਰਤ ਸਭਾ ਤੋਂ ਯੂਥ ਆਗੂ ਮੇਰੇ ਨਾਲ ਨਿਹਾਲ ਸਿੰਘ ਤੇ ਮੰਗਾ ਸਿੰਘ ਆਜ਼ਾਦ ਹੋਰੀ ਸੀ। ਇਹਨਾਂ ਦਾ ਕਹਿਣਾ ਹੈ ਕਿ 26 ਸਤੰਬਰ ਤੋਂ ਮੋਰਚਾ ਜਿਹੜਾ ਉਹ ਪੱਕਾ ਲਾਇਆ ਜਾ ਰਿਹਾ, ਤਾਂ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਜਿਹੜਾ ਗੁਪਤ ਟਿਕਾਣਾ ਉਸ ਨੂੰ ਆਜ਼ਾਦ ਕਰਵਾਇਆ ਜਾ ਸਕੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ।